ਡਾ ਹਰਕੇਸ਼ ਸਿੰਘ ਸਿੱਧੂ ਦੀ ਸਵੈ-ਜੀਵਨੀ ਸਰਪੰਚ ਤੋਂ ਡੀ ਸੀ ਤੱਕ ਦਾ ਅਗਲਾ ਅੰਕ ਇੱਕ ਸੌ ਨੌਂ। ਤਾਜ ਹੋਟਲ 'ਚ ਸ਼ਾਦੀ ਸਮਾਗਮ। ਆਪਣੀ ਜੇਬ ਨੂੰ ਹਰ ਕੋਈ ਸਿਆਣਾ ਚੰਗਾ ਜੇ ਲੋਕਾਂ ਲਈ ਹੋਵੇ ਹੂ, ਹੋਰਾਂ ਦਾ ਦਰਦ ਆਪਣਾ ਕਰ ਜਾਣੇ, ਲੋਭੀ ਹੋ ਕੇ ਸੁੱਧ ਨਾ ਹੋਵੇ ਹੂ। ਜਦੋਂ ਮੈਂ ਕਪੂਰਥਲੇ ਡੀਸੀ ਲੱਗਿਆ ਹੋਇਆ ਸੀ, ਮੇਰੇ ਇੱਕ ਮਿੱਤਰ ਸੇਵਾ ਮੁਕਤ ਈਟੀਓ ਦੇ ਪੋਤੇ ਦੀ ਸ਼ਾਦੀ ਸੀ, ਜੋ ਵਿਆਹ ਕਰਵਾਉਣ ਇੰਗਲੈਂਡ ਤੋਂ ਆਇਆ ਸੀ। ਉਸ ਦੀ ਮਾਲੀ ਹਾਲਤ ਬਹੁਤ ਵਧੀਆ ਸੀ। ਅੱਗੇ ਲੜਕੀ ਵਾਲੇ ਵੀ ਚੰਗੇ ਸਰਦੇ ਪੁੱਜਦੇ ਘਰਾਣੇ ਚੋਂ ਸੀ। ਵਿਆਹ ਵੀ ਚੰਡੀਗੜ੍ਹ ਦੇ ਮਟਕਾ ਚੌਕ ਦੇ ਕੋਲ ਤਾਜ ਹੋਟਲ ਵਿੱਚ ਰੱਖਿਆ ਗਿਆ। ਸ਼ਰਮਾ ਜੀ ਈਟੀਓ ਨੇ ਮੈਨੂੰ ਕਪੂਰਥਲਾ ਪਹੁੰਚ ਕੇ ਕਾਰਡ ਦਿੱਤਾ। ਕਾਰਡ ਵੀ ਘੱਟੋ ਘੱਟ ਮਿਠਾਈ ਤੇ ਡਰਾਈ ਫਰੂਟ ਸਮੇਤ ਇੱਕ ਹਜ਼ਾਰ ਤੋਂ ਘੱਟ ਕੀਮਤ ਦਾ ਨਹੀਂ ਸੀ। ਸ਼ਰਮਾ ਜੀ ਕਹਿੰਦੇ, ਜਨਾਬ ਆਉਣਾ ਹੈ ਵਿਆਹ 'ਚ, ਸਾਡੀ ਟੌਰ ਬਣ ਜੂ। ਕੁਦਰਤੀ ਉਸ ਦਿਨ ਚੰਡੀਗੜ੍ਹ ਕੋਈ ਸਰਕਾਰੀ ਮੀਟਿੰਗ ਵੀ ਆ ਗਈ, ਇਸ ਲਈ ਹੋਰ ਵੀ ਸੌਖਾ ਹੋ ਗਿਆ। ਮੀਟਿੰਗ ਭੁਗਤਾ ਕੇ ਸ਼ਾਮ ਨੂੰ ਮੈਂ ਆਪਣਾ ਲੌ ਲਸ਼ਕਰ ਲੈ ਕੇ ਤਾਜ ਹੋਟਲ ਵਿੱਚ ਪਹੁੰਚ ਗਿਆ। ਵਿਆਹ ਵਿੱਚ ਮਹਿਮਾਨ ਗਿਣਵੇਂ ਮਿਣਵੇਂ ਹੀ ਸਨ, ਪਰ ਮੇਰੇ ਨਾਲ ਮੇਰੇ ਕਾਫਲੇ ਦੇ ਅੱਠ ਬੰਦੇ ਸਨ। ਮੈਂ ਸੋਚਿਆ ਇੰਨੇ ਬੰਦੇ ਮੇਰੇ ਵੱਲੋਂ ਹੋਟਲ ਵਿੱਚ ਧਮਸੌਲ ਮਚਾ ਦੇਣਗੇ, ਨਾਲੇ ਮੈਂ ਵੀ ਫੁਕਰਾ ਲੱਗੂੰ ਕਿ ਇੰਨੇ ਬੰਦੂਕਧਾਰੀ ਲੈ ਕੇ ਰੋਹਬ ਪਾਉਂਦਾ ਫਿਰਦਾ। ਮੈਂ ਆਪਣੇ ਕਾਫਲੇ ਦੇ ਹੈੱਡ ਥਾਣੇਦਾਰ ਨੂੰ ਕਿਹਾ, ਆ ਲਓ ਦੋ ਹਜ਼ਾਰ ਰੁਪਏ, ਤੁਸੀਂ ਐਮ ਐਲ ਏ ਹੋਸਟਲ ਵਿੱਚ ਖਾਣਾ ਖਾਓ। ਉਹ ਅੱਠ ਜਣੇ ਸਨ। ਉਹ ਖਾਣਾ ਖਾ ਕੇ ਮੇਰੇ ਤੋਂ ਪਹਿਲਾਂ ਤਿਆਰ ਖੜ੍ਹੇ ਸਨ। ਮੇਰੇ ਮਿੱਤਰ ਨੇ ਮੇਰੇ ਡਰਾਈਵਰ ਤੇ ਗਨਮੈਨ ਨੂੰ ਲੱਭਣ ਲਈ ਆਪਣੇ ਬੰਦੇ ਭੇਜੇ। ਜਦੋਂ ਨਾ ਲੱਭੇ ਤਾਂ ਮੈਨੂੰ ਕਹਿੰਦਾ, ਜਨਾਬ ਤੁਹਾਡੇ ਡਰਾਈਵਰ ਤੇ ਗਨਮੈਨ ਨਹੀਂ ਲੱਭਦੇ, ਉਹਨਾਂ ਨੂੰ ਫੋਨ ਕਰੋ, ਉਹ ਖਾਣਾ ਖਾ ਲੈਣ। ਮੈਂ ਉਸ ਨੂੰ ਕਿਹਾ ਕਿ ਮੈਂ ਉਹਨਾਂ ਨੂੰ ਪਹਿਲਾਂ ਹੀ ਖਾਣਾ ਖਾਣ ਲਈ ਭੇਜ ਦਿੱਤਾ ਹੈ। ਤੁਹਾਡੇ ਇੱਥੇ ਇੱਕ ਆਦਮੀ ਦੀ ਪਲੇਟ ਘੱਟੋ ਘੱਟ ਤਿੰਨ ਚਾਰ ਹਜ਼ਾਰ ਦੀ ਹੋਣੀ ਹੈ, ਪੱਚੀ ਤੀਹ ਹਜ਼ਾਰ ਦਾ ਡਿਮਾਂਡ 'ਤੇ ਨਹੀਂ ਲਾਉਣਾ ਸੀ। ਤੁਸੀਂ ਵੈਸੇ ਵੀ ਬ੍ਰਾਹਮਣ ਦੇਵਤੇ ਹੋ, ਹੋਰ ਵਾਧੂ ਭਾਰ ਆਪ 'ਤੇ ਨਹੀਂ ਲਾਉਣਾ। ਮੈਂ ਤੁਹਾਡੇ 'ਤੇ ਇੰਨਾ ਜ਼ੁਲਮ ਨਹੀਂ ਕਰ ਸਕਦਾ। ਸ਼ਗਨ ਸਾਰਾ ਇੱਕੀ ਸੌ ਤੇ ਖਾਣੇ ਦਾ ਖਰਚਾ ਤੀਹ ਹਜ਼ਾਰ, ਇਹ ਜ਼ੁਲਮ ਨਹੀਂ ਹੋਰ ਕੀ ਹੈ। ਸ਼ਰਮਾ ਜੀ ਨੇ ਮੈਨੂੰ ਦੋ ਹਜ਼ਾਰ ਦੇਣ ਦੀ ਕੋਸ਼ਿਸ਼ ਕੀਤੀ, ਮੈਂ ਮਨ੍ਹਾ ਕਰ ਦਿੱਤਾ। ਮੈਨੂੰ ਇਹ ਮਹਿਸੂਸ ਹੋਇਆ ਕਿ ਕਈ ਵਾਰੀ ਲੋਕ ਮੰਤਰੀਆਂ, ਵੱਡੇ ਅਫਸਰਾਂ ਨੂੰ ਸ਼ਾਦੀ ਵਿੱਚ ਬੁਲਾ ਲੈਂਦੇ ਨੇ, ਉਹ ਉਹਨਾਂ ਨੂੰ ਕਿੰਨੇ ਮਹਿੰਗੇ ਪੈਂਦੇ ਨੇ। ਅਕਸਰ ਵੀ ਆਈ ਪੀ ਦੇ ਡਰਾਈਵਰ, ਗਨਮੈਨ ਸ਼ਾਦੀ ਦੇ ਪ੍ਰਬੰਧਕਾਂ ਨੂੰ ਇਹ ਕਹਿੰਦੇ ਸੁਣੇ ਨੇ ਕਿ ਸਾਹਿਬ ਦਾ ਹੁਕਮ ਹੈ ਸ਼ਾਦੀ ਵਿੱਚ ਨਹੀਂ ਪੀਣੀ, ਕਿਉਂਕਿ ਅੱਗੇ ਗੱਡੀ ਚਲਾਉਣੀ ਹੈ ਅਤੇ ਡਿਊਟੀ ਦੇਣੀ ਹੈ, ਇਸ ਲਈ ਸਾਡੀ ਪੇਟੀ ਗੱਡੀ ਵਿੱਚ ਹੀ ਰਖਵਾ ਦਿਓ, ਅਸੀਂ ਜਾ ਕੇ ਘਰ ਪੀ ਲਵਾਂਗੇ। ਨਾ ਬੰਦਾ ਕਹਿਣ ਜੋਗਾ ਤੇ ਸ਼ਰਮ ਦਾ ਮਾਰਾ ਫਿਰ ਜਿਹੋ ਜਿਹਾ ਬ੍ਰਾਂਡ ਹੋਵੇ ਮੌਕੇ ਦੇ ਮੁਤਾਬਕ ਗੱਡੀ ਵਿੱਚ ਰੱਖ ਦਿੰਦੇ ਨੇ। ਗੱਡੀ ਵਿੱਚ ਰੱਖਣ ਉਪਰੰਤ ਵੀ ਫਿਰ ਉਹ ਗਨਮੈਨ ਤੇ ਡਰਾਈਵਰ ਘੁੱਟ-ਘੁੱਟ ਲਾਉਣ ਦੇ ਬਹਾਨੇ ਪੂਰੀ ਡੱਫ ਲੈਂਦੇ ਨੇ। ਵੀ ਆਈ ਪੀ ਨੂੰ ਭਾਵੇਂ ਕੁਝ ਵੀ ਨਾ ਪਤਾ ਲੱਗਦਾ ਹੋਵੇ, ਪਰ ਅਸੀਂ ਤਾਂ ਡੀਸੀ ਲੱਗਣ ਤੋਂ ਪਹਿਲਾਂ ਸਰਪੰਚੀ ਵੀ ਕੀਤੀ ਸੀ, ਇਸ ਲਈ ਜ਼ਮੀਨੀ ਹਕੀਕਤਾਂ ਵੀ ਨਹੀਂ ਭੁੱਲੀਆਂ ਸਨ। ਦੂਸਰੀ ਧਿਰ ਤੇ ਰੋਹਬ ਪਾਉਣ ਲਈ ਸੋਨੇ ਦਾ ਕੜਾ ਜਾਂ ਕੋਈ ਹੋਰ ਟੂਮ ਵੀ ਮਿਲਣੀ ਕਰਾਉਣ ਲੱਗੇ ਪਾ ਦਿੰਦੇ ਹਨ।
ਇੱਕ ਐਸ ਐਸ ਪੀ ਦੇ ਮੁੰਡੇ ਦੇ ਵਿਆਹ ਵਿੱਚ ਉਸਨੇ ਮੁੱਖ ਮੰਤਰੀ ਦਾ ਸਾਰਾ ਪਰਿਵਾਰ ਸੱਦਿਆ। ਮੁੱਖ ਮੰਤਰੀ, ਉਸਦਾ ਭਰਾ, ਭਤੀਜਾ, ਪੁੱਤਰ ਨੂੰ। ਉਸਨੇ ਫਿਰ ਇਹ ਯਕੀਨੀ ਬਣਾਇਆ ਕਿ ਜ਼ਰੂਰ ਆਉਣ। ਸ਼ਾਦੀ ਦੇ ਸਮਾਗਮ ਵੀ ਚਾਰ ਪੰਜ ਰੱਖੇ, ਸਾਰੇ ਆਏ। ਉਸਨੇ ਸਭ ਨੂੰ ਪੰਜ ਪੰਜ ਤੋਲੇ ਦੇ ਕੜੇ ਤੇ ਨੂੰਹ ਨੂੰ ਦਸ ਤੋਲੇ ਦਾ ਸੈੱਟ ਪਾਇਆ। ਜਦੋਂ ਆਖਰੀ ਸਮਾਗਮ ਵਿੱਚ ਮੁੱਖ ਮੰਤਰੀ ਦੇ ਕੜਾ ਪਾਉਣ ਲੱਗਿਆ ਤਾਂ ਕਹਿੰਦੇ, ਕਾਕਾ ਜੀ ਇੰਨੀ ਖੇਚਲ ਕਿਉਂ ਕਰਨੀ ਸੀ, ਤੁਸੀਂ ਪਹਿਲਾਂ ਹੀ ਸਾਰੇ ਪਰਿਵਾਰ ਨੂੰ ਸ਼ਗਨ ਮੋੜ ਦਿੱਤਾ ਹੈ। ਉਹ ਐਸ ਐਸ ਪੀ ਹੈਰਾਨ ਹੋ ਕੇ ਕਹਿਣ ਲੱਗਾ ਕਿ ਮੁੱਖ ਮੰਤਰੀ ਦੇ ਘਰ ਇਹ ਲੋਕ ਜਦੋਂ ਇਕੱਠੇ ਬੈਠਦੇ ਨੇ, ਛੋਟੀ ਵੱਡੀ ਗੱਲ ਸਾਰੀ ਡਿਸਕਸ ਕਰਦੇ ਨੇ। ਉਸਨੇ ਦੱਸਿਆ ਕਿ ਸਾਰਿਆਂ ਨੂੰ ਪਾਏ ਹੋਏ ਕੜੇ ਤੇ ਸੈੱਟ ਇੱਕ ਦੂਜੇ ਨੂੰ ਪਤਾ ਸੀ। ਇੱਕ ਵੱਡੇ ਵਪਾਰਕ ਘਰਾਣੇ ਨੇ ਨਵੀਂ ਯੂਨੀਵਰਸਿਟੀ ਰਜਿਸਟਰ ਕਰਾਉਣੀ ਸੀ। ਪਹਿਲਾਂ ਸਿੱਖਿਆ ਮੰਤਰੀ ਨੂੰ ਮਿਲੇ, ਗੱਲ ਨਹੀਂ ਬਣੀ। ਫਿਰ ਉਹਨਾਂ ਨੇ ਟੈਕਨੀਕਲ ਮੰਤਰੀ ਨਾਲ ਸੰਪਰਕ ਕਰਕੇ ਆਪਣਾ ਮੋਰਚਾ ਫਤਿਹ ਕਰ ਲਿਆ। ਪਰ ਫਿਰ ਵੀ ਬਿੱਲ ਵਿਧਾਨ ਸਭਾ ਵਿੱਚ ਜਾਣਾ ਸੀ। ਕੁਝ ਨਗਦ ਰਾਸ਼ੀ ਮਿਠਾਈ ਦੇ ਡੱਬਿਆਂ ਵਿੱਚ ਪਾ ਕੇ ਸਾਰੇ ਕੈਬਨਿਟ ਮੰਤਰੀਆਂ ਦੇ ਘਰ ਭੇਜ ਦਿੱਤੀਆਂ। ਮੈਨੂੰ ਜਾਣਕਾਰ ਮੰਤਰੀ ਦੇ ਵੀ ਭੇਜ ਦਿੱਤੀ। ਤਾਂ ਜਦੋਂ ਮੈਂ ਅਗਲੇ ਦਿਨ ਉਸਦੇ ਘਰ ਗਿਆ, ਉਹਨਾਂ ਕੋਲ ਥੋੜ੍ਹੀ ਵਿਹਲ ਸੀ। ਮੈਨੂੰ ਕਹਿੰਦੇ, ਬਾਈ ਜੀ ਕੌਫੀ ਪੀ ਕੇ ਜਾਣਾ। ਉਧਰੋਂ ਕਾਫੀ ਬਣ ਕੇ ਆ ਗਈ। ਉਸ ਨਾਲ ਕੋਈ ਮਿਠਾਈ ਜਾਂ ਨਮਕੀਨ ਨਹੀਂ ਸੀ। ਮੰਤਰੀ ਜੀ ਨੇ ਨਾਲ ਕੁਝ ਖਾਣ ਨੂੰ ਲੈ ਕੇ ਆਉਣ ਲਈ ਕਿਹਾ। ਨੌਕਰ ਨੇ ਜਵਾਬ ਦਿੱਤਾ ਕਿ ਘਰ ਵਿੱਚ ਕੋਈ ਮਿਠਾਈ ਨਹੀਂ। ਉਹ ਮੰਤਰੀ ਜੀ ਨੇ ਕਿਹਾ, ਫਿਰ ਕੱਲ੍ਹ ਰਾਤ ਤਾਂ ਮਿਠਾਈ ਦਾ ਡੱਬਾ ਆਇਆ, ਉਹ ਕਿੱਧਰ ਗਿਆ? ਨੌਕਰ ਕਹਿੰਦਾ, ਜੀ ਉਹ ਤਾਂ ਫਰਿੱਜ ਵਿੱਚ ਰੱਖਿਆ ਪਿਆ। ਉਹ ਕਹਿੰਦੇ, ਫਿਰ ਉਸ ਵਿੱਚੋਂ ਕੱਢ ਲਿਆ। ਉਹ ਹੋਰ ਕਿਸ ਲਈ ਰੱਖਿਆ? ਨੌਕਰ ਕਹਿੰਦਾ, ਜੀ ਉਸ ਵਿੱਚ ਨੋਟ ਰੱਖੇ ਹੋਏ ਨੇ। ਜਦੋਂ ਉਹਨੇ ਮੇਰੇ ਸਾਹਮਣੇ ਖੋਲ੍ਹ ਕੇ ਵੇਖਿਆ, ਸੱਚਮੁੱਚ ਉਸ ਵਿੱਚ ਹਜ਼ਾਰ ਦੇ ਨੋਟਾਂ ਦੀਆਂ ਪੰਜ ਗੁੱਥੀਆਂ ਮਠਾਈ ਵਾਂਗ ਸੈੱਟ ਕਰਕੇ ਰੱਖੀਆਂ ਸਨ। ਹੌਲੀ ਹੌਲੀ ਗੱਲ ਅੱਗੇ ਚਲੀ ਗਈ। ਰੂਲਿੰਗ ਪਾਰਟੀ ਦਾ ਹੀ ਇੱਕ ਵਿਵੇਕੀ ਐਮ ਐਲ ਏ ਵਿਧਾਨ ਸਭਾ ਵਿੱਚ ਬੋਲ ਪਿਆ ਕਿ ਅੱਜ ਕੱਲ੍ਹ ਮਠਾਈ ਦੇ ਡੱਬੇ ਮੰਤਰੀਆਂ ਦੇ ਘਰ ਆਉਂਦੇ ਨੇ, ਚੈੱਕ ਕਰ ਲਓ ਕਿਤੇ ਕੋਈ ਹੋਰ ਚੀਜ਼ ਨਾ ਹੋਵੇ। ਸੱਚ ਹੀ ਕਿਹਾ, ਪੈਸੇ ਤੇ ਘਿਓ ਜਿਸ ਮਰਜ਼ੀ ਰੂਪ ਵਿੱਚ ਜਿੱਥੇ ਮਰਜ਼ੀ ਡੋਲ੍ਹ ਦਿਓ, ਆਪਣਾ ਰੰਗ ਵਿਖਾਵੇਗਾ। ਮੇਰੀ ਸੰਗਰੂਰ ਤੋਂ ਬਦਲੀ ਤੋਂ ਕੁਝ ਦਿਨ ਹੀ ਪਹਿਲਾਂ ਮੈਨੂੰ ਇੱਕ ਵਿਜੀਲੈਂਸ ਵਿਭਾਗ ਦੇ ਆਲਾ ਅਫਸਰ ਦਾ ਉਸ ਵੱਲੋਂ ਇੱਕ ਵਪਾਰਕ ਕੇਂਦਰ ਖੋਲ੍ਹਣ ਦੇ ਸਮਾਗਮ ਦਾ ਕਾਰਡ ਆਇਆ। ਮੈਨੂੰ ਹੈਰਾਨੀ ਜਿਹੀ ਹੋਈ ਕਿਉਂਕਿ ਉਹ ਮੈਨੂੰ ਸਿਰਫ ਦਫ਼ਤਰੀ ਰਿਸ਼ਤੇ ਕਰਕੇ ਹੀ ਜਾਣਦਾ ਸੀ, ਉਂਝ ਮੈਂ ਉਸ ਦੀ ਸ਼ਕਲ ਤੋਂ ਵੀ ਵਾਕਿਫ ਨਹੀਂ ਸੀ। ਮੈਂ ਸੋਚਿਆ, ਨਾ ਮੈਂ ਇਸ ਦਾ ਮਿੱਤਰ, ਨਾ ਕੁਲੀਗ, ਨਾ ਅਸਾਮੀ, ਪਤਾ ਨਹੀਂ ਕਿਵੇਂ ਇਸ ਦੀ ਸਕੀਮ ਵਿੱਚ ਫਿੱਟ ਆ ਗਿਆ। ਕੁਦਰਤੀ ਉਸ ਦਿਨ ਚੰਡੀਗੜ੍ਹ ਦੀ ਮੀਟਿੰਗ ਆ ਗਈ ਤੇ ਸਮਾਗਮ ਐਨ ਰਸਤੇ 'ਚ ਸੜਕ ਦੇ ਉੱਪਰ ਲੰਘਦੇ ਹੋਏ ਮੇਰਾ ਬਹੁਤ ਸ਼ਰੀਫ ਪੀ ਐਸ ਓ ਮੈਨੂੰ ਕਹਿੰਦਾ, ਜਨਾਬ ਆਹ ਸਮਾਗਮ ਫਲਾਣੇ ਅਫਸਰ ਦਾ ਹੋ ਰਿਹਾ, ਆਪਾਂ ਨੂੰ ਨਹੀਂ ਬੁਲਾਇਆ। ਮੈਂ ਕਿਹਾ, ਗੱਡੀ ਮੋੜੋ ਯਾਰ, ਆਪਾਂ ਦੇਖੀਏ ਇਸ ਦੇ ਮਹਿਮਾਨ ਕੌਣ ਕੌਣ ਨੇ। ਸੱਚ ਜਾਣਿਓ ਉਸ ਵੇਲੇ ਸਿਰਫ ਉਹਨਾਂ ਚੋਂ ਜੇ ਦਰਜੇਬੰਦੀ ਕਰੀਏ ਤਾਂ ਮੈਂ ਹੀ ਵੀ ਆਈ ਪੀ ਹੋ ਨਿਤਰਿਆ। ਮੈਨੂੰ ਵੇਖ ਸਾਰੇ ਜਣੇ ਮੇਰੇ ਵੱਲ ਨੂੰ ਰਿਸੀਵ ਕਰਨ ਭੱਜੇ ਆਏ।
ਮੈਂ ਮੁਬਾਰਕਬਾਦ ਦਿੱਤੀ, ਪਰ ਕੋਈ ਲਿਫਾਫਾ ਨਹੀਂ ਦਿੱਤਾ। ਉਸ ਨੂੰ ਥੋੜ੍ਹਾ ਅਫਸੋਸ ਜ਼ਰੂਰ ਹੋਇਆ ਹੋਊ। ਮੈਂ ਸਮਾਗਮ ਦਾ ਇੱਕ ਗੇੜਾ ਦੇ ਕੇ ਫਟਾਫਟ ਵਾਪਸ ਨਿਕਲ ਗਿਆ। ਮੇਰਾ ਸੁਭਾਅ ਹੈ, ਜਿੱਥੇ ਨੋ ਸ਼ਗਨ ਉੱਥੇ ਨੋ ਖਾਣਾ। ਉਸ ਸਮਾਗਮ ਵਿੱਚ ਸ਼ਰਾਬ ਦੇ ਠੇਕੇਦਾਰ, ਥਾਣੇਦਾਰ, ਈਟੀ, ਆਈਟੀਈਓ, ਟੈਕਸ ਚੋਰ, ਪ੍ਰਾਪਰਟੀ ਡੀਲਰ, ਐਸਪੀ ਤੇ ਡੀਐਸਪੀ, ਪਟਵਾਰੀ, ਤਹਿਸੀਲਦਾਰ, ਨਹਿਰੀ ਮਹਿਕਮਾ, ਭਾਵ ਜਿਹੜੇ ਪੈਸੇ ਖਾਣ ਵਾਲੇ ਸੀ ਉਹ ਉੱਥੇ ਮਹਿਮਾਨ ਤੇ ਮੇਜ਼ਬਾਨ ਦੋਵੇਂ ਸੀ। ਬਾਕੀ ਅਗਲੇ ਅੰਕ ਵਿੱਚ। ਧੰਨਵਾਦ।